ਨਾਮ ਸ੍ਰੀ ਮਹਲਾ ਪਹਿਲਾ ਕਰ ਦੂਜਾ ਅਸ਼ਟਪਦੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰ ਸਾਗਰ ਰਤਨੀ ਪਰਬੂਰੇ ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ ਜੋ ਚੋਗ ਚੁਗ ਹੈ ਪ੍ਰਭ ਭਾਵੈ ਸਰਬਰ ਮੈਂ ਹੰਸ ਪ੍ਰਾਨਪਤ ਪਾਵੈ ਕਿਆ ਬਗ ਬਪੜਾ ਸਪੜੀ ਨਾਏ ਕੀਚੜ ਡੂਬੈ ਮੈਲ ਨ ਜਾਏ ਰਹਾਉ ਰਖ ਰਖ ਚਰਨ ਤਰੇ ਵੀਚਾਰੀ ਦੁਵਿਧਾ ਸੋੜ ਭੈ ਨਿਰੰਕਾਰੇ ਮੁਗਤ ਪਦਾਰਥ ਹਰ ਰਚ ਆਖੀ ਆਵਣ ਜਾਣ ਰਹੀ ਗੁਰ ਰਾਖੀ ਸਰਬਰ ਹੰਸਾ ਸੋੜ ਨ ਜਾਏ ਪ੍ਰੇਮ ਭਗਤ ਕਰ ਸਹਿਜ ਸਮਾਈ ਸਰਬਰ ਮੈਂ ਹੰਸ ਹੰਸ ਮੈਂ ਸਾਗਰ ਇਕੱਠ ਕਥਾ ਗੁਰ ਬਚਨੀ ਆਦਰ ਸੁਨ ਮੰਡਲ ਇਕ ਜੋਗੀ ਵੈਸੇ ਨਰਨ ਪੁਰਖ ਕਹੋ ਕੂ ਕੈਸੀ ਤੇਰ ਪਵਨ ਜੋਤ ਰਹੀ ਲਿਵ ਲਾਈ ਸੁਰ ਨਰ 나ਥ ਸੱਚੀ ਸਰਨਾਈ ਆਨੰਦ ਮੂਲ ਅਨਾਥ ਵਧਾਰੀ ਗੁਰਮਖ ਭਗਤ ਸਹਿਜ ਵਿਚਾਰੀ ਭਗਤ ਵਸਨ ਭੈ ਕਾਟਣ ਹਾਰੀ ਹਉਮੈ ਮਾਰ ਮਿਲੇ ਭਗਤ ਹਾਰੇ ਅਨਕ ਯਤਨ ਕਰ ਕਾਲ ਸੰਤਾਈ ਮਰਨ ਲਖਾਈ ਮੰਡਲ ਮੈਂ ਆਈ ਜਨਮ ਪਦਾਰਥ ਸੁਬਿਦਾ ਕੋ ਵੈ ਆਪਨਾ ਚੀਨਸ ਬ੍ਰਹਮ ਬ੍ਰਹਮ ਰੋਵੈ ਕਹਿ ਤੋ ਪਰ ਤੋ ਸੁਣ ਤੋ ਏਕ ਧੀਰਜ ਧਰਮ ਧਰਨੀ ਤਰ ਟੇਕ ਜਤ ਸਤ ਸੰਜਮ ਹਿਰਦੇ ਸਮਾਈ ਚੌਥੇ ਪਦ ਕੋ ਜੀ ਮਨ ਪਤੀ ਆਈ ਸਾਚੀ ਨਿਰਮਲ ਮੈਲ ਨ ਲਾਗੇ ਗੁਰ ਕੈ ਸਬਦ ਧਰਮ ਭਉ ਭਾਗੈ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੇ ਸਾਚ ਸਰੂਪ ਸਾਚੀ ਨਿਰਮਲ ਮੈਲ ਨਾ ਲਾਗੈ ਗੁਰ ਕੈ ਸਬਦ ਧਰਮ ਭਉ ਭਾਗੈ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੇ ਸਾਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ